ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਦਾ, ਤੁਹਾਡਾ ਸਵਾਗਤ ਆ ਫਿਰ ਤੋਂ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਪਿੰਡ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮਿੱਤਰੋ, ਆਪਣਾ ਸੰਪਰਕ ਨੰਬਰ ਆ 9779159511 ਵੀਰੇ। ਅੱਜ ਦੀ ਵੀਡੀਓ ਵਿੱਚ ਆਪਣੇ ਕੋਲੇ ਪੰਜ ਨਗ ਤੁਹਾਨੂੰ ਮਿਲਣਗੇ। ਪੰਜੇ ਨਗ ਤੁਹਾਨੂੰ ਵਾਰੀ-ਵਾਰ ਕੇਰਾਂ ਆਪਾਂ ਦਿਖਾ ਦਈਏ, ਫਿਰ ਤੁਹਾਨੂੰ ਆਪਾਂ ਡਿਟੇਲ ਵੀ ਦੇਵਾਂਗੇ। ਇਸ ਕੱਟੀ ਦੀ ਉਮਰ 6 ਤੋਂ 7 ਮਹੀਨੇ। ਕੱਟੀ ਦੇਖੋ ਕਿੰਨੀ ਸਮੀ ਪਲੀ ਹੈ ਵੀਰੇ।
ਠੀਕ ਹੈ ਜੀ।
ਠੀਕ ਹੈ ਨਾ, ਬਹੁਤ ਸ਼ੌਕੀਨ ਕੱਟੀ ਹੈ ਤੇ ਪੂਰੀ ਵਧੀਆ ਕੱਟੀ ਹੈ।
ਰੇਟ ਰੂਟ ਇਹਨਾਂ ਦੇ ਫੋਨ?
ਰੇਟ ਵੀਰੇ ਫੋਨ ਤੇ ਹੋਣਗੇ, ਛੋਟਾ ਨਗ ਆ, ਇਹਦਾ ਵੀ ਫੋਨ ਤੇ ਕਰ ਦਾਂਗੇ, ਫਿਰ ਅਗਲਾ ਕਹਿੰਦਾ ਇਹਦਾ ਕਰਤਾ ਉਹਦਾ ਨਹੀਂ ਕਰਿਆ। ਆਹ ਕੱਟੀ ਦੀ ਉਮਰ ਹੈ 1.5 ਸਾਲ ਉਮਰ ਹੈ ਵੀਰੇ।
ਦੋ ਨੰਬਰ। ਠੀਕ ਹੈ ਜੀ।
ਝੋਲੀ ਚੈੱਕ ਕਰਾ ਦੇ ਵੀਰੇ ਇਹਦੇ ਨੇੜੇ ਹੋ ਕੇ।
ਝੋਲੀ ਚੰਗੀ ਹੈ ਵੀਰੇ ਨਾ।
ਝੋਲੀ ਬਹੁਤ ਚੰਗੀ ਹੈ ਵੀਰੇ। ਫੇਸ ਫੂਸ ਦੇਖ ਵੀਰੇ ਇਹਦੇ ਕਰਮ ਵਾਲੀ ਦਾ।
ਛੱਡਿਓ, ਇੱਥੋਂ ਦਿਖਾਓ ਫੇਸ ਕੁਆਲਿਟੀ ਕੱਟੀ ਦੀ, ਖੜਨੀ ਖੁੜਨੀ ਚੈੱਕ ਕਰ ਲਓ। ਬੜੀ ਚੰਗੀ ਸਮਝੀ ਬੜੀ ਵਜਨ ਵਾਲੀ ਕੱਟੀ ਹੈ। 1.5 ਸਾਲ ਦੀ ਆ।
1.5 ਸਾਲ ਦੀ ਇਹਦੀ ਉਮਰ ਹੈ ਵੀਰੇ। ਪੂਰੀ ਸ਼ੌਕੀਨ ਆ, ਥੋੜੇ ਜਿਹੇ ਵਾਲ।
3-4 ਕੁ ਮਹੀਨੇ ਤੱਕ, 3-4 ਮਹੀਨੇ ਤੱਕ ਟੀਕਾ ਭਰਾਉਂਦੇ ਕਾਬਲ ਆ ਨਾ।
ਹਾਂਜੀ।
3-4 ਕੁ ਮਹੀਨੇ ਤੱਕ।
4 ਤੋਂ 5 ਮਹੀਨੇ ਦੇ ਵਿੱਚ ਲੱਗ ਜਾਣੇ।
ਹਾਂ, ਪੂਛ ਵੀ ਸਾਰੀ ਕਾਲੀ ਆ ਗਈ, ਅੱਧਾ ਕੁ ਇੰਚ ਮਸਾਂ ਵਾਲ ਚਿੱਟੇ ਨੇਗੇ, ਜੈਡ ਬਲੈਕ ਸ਼ਾਹ ਕਾਲੀ ਆ ਗਈ।
3 ਨੰਬਰ ਤੇ ਜੀ।
ਠੀਕ ਹੈ ਜੀ।
ਪੰਜ ਕਲਿਆਣੀ।
ਠੀਕ ਹੈ ਜੀ, 3 ਨੰਬਰ ਤੇ।
ਹਾਂਜੀ, ਅੱਖਾਂ 'ਚ ਇਹਦੇ ਜਵਾਬ ਹੈ ਨਹੀਂ, ਇਸ ਕਰਕੇ ਇਹਨੂੰ ਪੰਜ ਕਲਿਆਣੀ ਕਹਿ ਦਿੰਦੇ ਆ।
ਸਿੰਗ ਸੁੰਗ ਬੜਾ ਸੋਹਣਾ।
ਸਿੰਗ ਸੁੰਗ ਤੇ ਦੇਖ ਜਮਾਂ ਐਨ ਫੜ ਕੇ ਲਾਇਆ ਹੋਇਆ। ਕਰਮਾਂ ਦੇ ਸ਼ਕੀਨੀ ਸ਼ਕੂਨੀ ਬਹੁਤ ਆ ਕੱਟੀ 'ਚ।
ਠੀਕ, ਕਿੰਨੀ ਉਮਰ ਚ ਆ ਗਈ ਇਹ?
ਇਹ ਵੀਰੇ 1.75 ਸਾਲ ਦੀ ਕੱਟੀ ਆ। ਤੇ ਟੀਕੇ ਤੇ ਜਮਾਂ ਬਿਲਕੁਲ ਤਿਆਰ ਆ।
ਇੱਥੇ ਖੋਲ, ਮੈਂ ਕਰ ਥਾਂ ਦਿਖਾ ਦੋ ਮਾੜਾ ਜੀ। ਇੱਥੇ ਥਾਂ ਦਿਖਾ ਦੀ।
ਠੰਡੀ ਸੀਲ ਦੇਖ ਬਾਈ।
ਥਾਂ ਬੜੇ ਨਾ ਸੋਹਣੇ ਲੱਗੇ ਵੇ।
ਅੰਗੂਰਾਂ ਵਰਗੇ ਲੱਗੇ ਪਏ ਨਾ।
ਜਮਾ ਅੰਗੂਰਾਂ ਵਾਲਾ ਕੰਮ ਹੀ ਹੈ।
ਇਹ ਨੀਲੀ ਰਾਵੀ ਵਾਲੇ ਕਰੈਕਟਰ ਜ਼ਰੂਰ ਹੈ ਇਹਦੇ ਚ, ਬਹੁਤ ਵਧੀਆ ਨੇ। ਹੁਣ ਜਿਵੇਂ ਇਹਦੇ
ਬੱਚਾ ਬੁੱਚਾ ਪੂਰੇ ਲੈ ਸਕਦਾ ਆਪਾਂ ਤੋਂ।
ਪੂਰਾ ਵਧੀਆ।
ਠੀਕ ਹੈ ਜੀ।
ਲੱਤਾਂ ਜਿਵੇਂ ਮੋਟੀਆਂ ਨਾ, ਵਿੱਚ ਪਤਲੇ ਹੁੰਦੇ, ਨੀਲੀ ਰਾਵੀ ਚ ਨਹੀਂ ਪੈਂਦੀਆਂ ਹੁੰਦੀਆਂ। ਯਾਨੀ ਕਿ ਵੀ ਇਹਦੇ ਚ ਕਰੈਕਟਰ ਜ਼ਰੂਰ ਬਹੁਤ ਵਧੀਆ ਨੇ।
ਠੀਕ ਹੈ ਜੀ।
4 ਨੰਬਰ ਤੇ ਜੀ ਆਪਣੀ ਕੱਟੀ ਆਹ ਆ ਗਈ। ਇਹਦੀ ਉਮਰ ਸਾਲ ਆ ਵੀਰੇ।
1 ਸਾਲ ਦੀ ਜੀ?
ਹਾਂਜੀ, ਕੱਟੀ।
ਕੱਦ ਕਾਠ ਬੜਾ ਨਾ।
ਸ਼ੌਕੀਨ ਦੇਖ ਕਿੰਨੀ ਆ ਵੀਰੇ।
ਲੈ ਫੇਸ ਕੁਆਲਿਟੀ ਕਰ ਲਓ ਚੈੱਕ।
ਦੇਖ।
ਸਿੰਗ ਵੀ ਕਰਮ ਵਾਲੇ ਨਾਲ ਦੀ ਨਾਲ ਮੋੜਨੇ ਸ਼ੁਰੂ ਕਰਤੇ ਹੈਗੇ। ਤੇ 1 ਸਾਲ ਦੀ ਉਮਰ ਹੈ। ਥਾਂ ਥੂੰ ਦਿਖਾ ਪਹਿਲਾਂ ਬਈ ਇਹਦੇ। ਥਾਂ ਨੂੰ
ਥਣ ਇਹਦੇ ਵੀ ਬਹੁਤ ਵਧੀਆ ਵੀਰੇ।
ਉਰੋਂ ਕਰ ਲਓ, ਉਰੋਂ ਖੜ ਜੀ।
ਜਾਨ ਚ ਕੱਟੀ ਇਹ।
ਇਹ ਵੀ ਸਾਰੀ ਕਾਲੀ ਆ ਗਈ, ਜੈਡ ਬਲੈਕ ਹੈ ਨਾ।
ਹਾਂਜੀ।
ਇੱਥੋਂ ਥਾਂ ਦੇਖ ਲਓ ਜੀ ਤੁਸੀਂ।
ਝੋਲੀ ਝਾਲੀ ਬਹੁਤ ਸੋਹਣੀ ਲੱਗੀ ਹੋਈ ਹੈ ਵੀਰੇ।
ਠੀਕ ਹੈ।
ਦੇਖ ਕਿੰਨੀ ਸ਼ੌਕੀਨ ਕੱਟੀ ਆ।
ਇੱਥੋਂ।
ਸਾਲ ਦੀ ਉਮਰ ਆ, ਦੇਖ ਸਮੀ ਪਲੀ ਕੱਟੀ ਆ।
ਪੂਰੀ ਸ਼ੌਕੀਨ ਆ ਕੱਟੀ ਨਾ। ਕੱਦ ਕਾਠ ਬਹੁਤ ਕਰੂ ਕੱਟੀ ਇਹ।
ਕੱਦ ਤਾਂ ਹਜੇ ਸਾਲ ਦੀ ਆ ਇਹ, ਲੱਖਿਆ ਕੱਦ ਕੀ ਕਰੇ।
ਜਦੋਂ ਨੂੰ 2 ਸਾਲ ਦੀ ਹੈ ਨਾ, ਟੀਕਾ ਟੂਕਾ ਭਰਾਉਣਾ।
ਹਾਂਜੀ।
ਰੰਗ ਬਹੁਤ ਤੇ ਸਾਰੀ ਸ਼ਾਹ ਕਾਲੀ ਆ ਗਈ ਮਿੱਤਰੋ ਨਾ, ਜੈਡ ਬਲੈਕ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਗੇ 5 ਨੰਬਰ ਤੇ।
5 ਨੰਬਰ ਤੇ ਵੀਰੇ ਇਹ ਵੀ ਕੱਟੀ ਬਹੁਤ ਚੰਗੀ ਆ।
ਕਿੰਨੀ ਕੁ ਉਮਰ?
1.5 ਸਾਲ ਉਮਰ ਹੈ ਇਹਦੀ। ਫੇਸ ਫੂਸ ਇਹਦਾ ਵੀ ਚੈੱਕ ਕਰਾ, ਸਿੰਗ ਸੁੰਗ ਦੇਖ, ਰਿੰਗ ਸਿੰਗ ਲੱਗਿਆ ਹੋਇਆ ਇਹਨੂੰ।
ਸਿੰਗਾਂ ਦਾ ਬੜਾ ਸ਼ੌਕੀਨ ਕੱਟੀ ਨਾ।
ਹਾਂ, ਸਿੰਗਾਂ ਦੇ।
ਬਾਈ ਖੜਨ ਦੀ ਖੁੱਡ ਵੀ ਚੰਗੀ ਹੈ ਕੱਟੀ ਦੀ ਮਤਲਬ।
ਚਾਰ ਥਣ ਨੇ, ਪੰਜਵੀਂ ਇਹਦੇ ਖੋਟ ਛਾਪ ਇਹਦੇ ਵੀ ਕੋਈ ਨਹੀਂ ਵੀਰੇ।
ਠੀਕ ਹੈ ਜੀ। ਇੱਥੇ ਰੁਕੋ, ਇੱਥੇ ਦਿਖਾ ਦੀ ਤੁਹਾਨੂੰ ਆਪਾਂ ਕੱਟੀ ਨਾ।
1.5 ਸਾਲ ਦੀ ਝੋਟੀ ਹੈ ਨਾ?
ਹਾਂਜੀ, 1.5 ਸਾਲ ਦੀ ਝੋਟੀ ਆ।
ਠੀਕ ਹੈ
ਮੰਨ ਕੇ ਸੇਵਾ ਚੋਂ ਨਹੀਂ ਆਈ ਵੀ ਜੇ ਇਹ ਸੇਵਾ ਚ ਹੁੰਦੀ ਲੱਖਿਆ ਹੋਰ ਹੀ ਕੋਈ ਰੰਗ ਰੂਪ ਬਣ ਜਾਣਾ ਇਹਦਾ।
ਫਿਰ ਇਹ ਗੱਲ ਹੋਰ ਹੋਣੀ
ਜਿਵੇਂ ਆਹ ਕੱਟੀ ਸੇਵਾ ਚ ਆਈ ਆ ਵੀ ਇਹਨਾਂ ਦੀ ਦੇਖੋ ਹੋਰ ਕੁਆਲਿਟੀ ਬਣੀ ਪਈ ਆ, ਇਹ ਵਿਚਾਰੀ ਸੇਵਾ ਚੋਂ ਨਹੀਂ ਆਈ, ਲਿੱਸੀ ਆ ਤਾਂ ਕਮਜ਼ੋਰੀ ਹੈ, ਥੋੜਾ ਮੋਟਾ ਇਹਨੂੰ ਫੀਡ ਵਗੈਰਾ ਪਾਉਣਾ ਪਊਗਾ ਹੁਣ।
ਉਹ ਉਸ ਹਿਸਾਬ ਤਿਆਰ ਹੋ ਜਾਊਗੀ। ਫਿਰ ਉਹਦਾ ਰੇਟ ਵੀ ਫਿਰ ਉਹਦਾ ਉਸ ਹਿਸਾਬ ਨਾਲ ਜਾਇਜ਼ ਹੋਊਗਾ।
ਹਾਂਜੀ, ਇਹਦਾ ਰੇਟ ਜਿਵੇਂ ਇਹਦੀ ਉਮਰ ਹੈ ਤੇ ਉਸ ਹਿਸਾਬ ਨਾਲ ਜਾਇਜ਼ ਹੋਣਾ।
ਵੀ ਮੰਨ ਕੇ ਚੱਲ ਵੀ ਜਿਵੇਂ ਇਹ 1 ਸਾਲ ਦੀ ਆ, ਇਹ 1.5 ਸਾਲ ਦੀ ਰੇਟ ਸੇਮ ਹੀ ਹੋਊ ਮਤਲਬ ਦਾ।
ਹਾਂਜੀ, ਮਤਲਬ ਐਂ ਬਸ ਫਰਕ ਪੈ ਸਕਦਾ ਬਸ।
ਹਾਂ, ਉਹ 1.5 ਸਾਲ ਦੀ ਹੋ ਕੇ ਵੀ ਰੇਟ ਉਹਨਾਂ ਦਾ, ਇਹ 1 ਸਾਲ ਦੀ ਰੇਟ ਵੱਧ ਹੈਗਾ।
ਹਾਂ, ਸਮਝ ਹੁਣ ਜਿਵੇਂ ਅਗਲਾ ਜਿਵੇਂ ਖੁਰਾਕ,
ਬਾਕੀ ਬਾਂਤਰ ਸ਼ਰੀ ਦੱਸਦੀ ਵੀ ਚੰਗੀ ਹੈ।
ਹਾਂ, ਖੁਰਾਕ ਦਾ ਮੁੱਲ ਪੈਂਦਾ ਲੱਖੇ ਬਾਈ, ਜਿਵੇਂ ਹੁਣ ਨਾ ਪੈਸੇ ਪੂਸੇ ਲਾਉਂਦਾਗਾ।
ਹਾਂ,
ਫਿਰ ਉਸ ਹਿਸਾਬ ਨਾਲ ਅਗਲੇ ਨੇ ਫੀਡ ਫੂਡ ਪਾਈ ਹੁੰਦੀ ਆ, ਉਹ ਦੇਖ ਫੀਡਾਂ ਦੇ ਦੇ ਨਤੀਜੇ ਦੇਖ, ਚੰਗੇ ਜਾਨਵਰ ਨੇ।
ਚੰਗੀਆਂ ਕੱਟੀਆਂ ਬਾਈ ਕੋਲੇ।
ਤੇ ਕੱਟੀਆਂ ਦੇਖ।
ਲਈ ਜੀ ਫੇਰ ਨਿਗਾਹ ਮਾਰ ਲਓ ਇੱਕ ਨੰਬਰ 'ਚ ਪੂਰੀ ਸ਼ਕੀਨ ਆ, ਸਿੰਗ ਸੁੰਗ ਦੇਖੋ ਮਾਲਜੀ ਦਾ, ਸ਼ਕੀਨ ਕੱਟੀਆਂ। ਤੇ ਆਹ ਹੈਗਾ ਛੋਟਾ ਜਿਹਾ ਬੱਚਾ 7
ਛੋਟਾ ਬੱਚਾ ਜਿਵੇਂ ਰੱਖੇ 6 ਤੋਂ 7 ਮਹੀਨੇ, ਸ਼ਕੀਨ ਦੇਖ।
ਸੋਹਣਾ ਨਾ।
ਕਿੰਨਾ ਸ਼ਕੀਨ ਆ ਬੱਚਾ।
ਤੇ ਲਾਸਟ 'ਚ ਪਿੰਡ, ਐਡਰੈਸ, ਮੋਬਾਈਲ ਨੰਬਰ ਫੇਰ ਬੋਲ ਦਿਓ।
ਪਿੰਡ ਆਪਣਾ ਮਹਿਤਾ ਜੀ, ਜ਼ਿਲ੍ਹਾ ਆਪਣਾ ਬਰਨਾਲਾ, ਤਹਿਸੀਲ ਤਪਾ, 9779159511 ਵੀਰੇ।
ਠੀਕ ਹੈ ਜੀ।
ਓਕੇ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।